ਸਤਿ ਸ਼੍ਰੀ ਅਕਾਲ ਜੀ, ਰੋਜ਼ਾਨਾ ਅੱਜ ਤੱਕ business khas ਤੇ ਫਾਸਟ ਵੇ ਰਿਪੋਰਟ ਦੇਖ ਰਹੇ ਸਮੂਹ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਜਿਸ ਵੇਲੇ ਇਸ ਵੇਲੇ ਲਗਾਤਾਰ ਚੋਣ ਮੈਦਾਨ ਦੇ ਵਿੱਚ ਕਾਫੀ ਉਮੀਦਵਾਰ ਉਤਰ ਰਹੇ ਹੋਏ ਤੇ ਇਸ ਵੇਲੇ ਅਸੀਂ 31 ਨੰਬਰ ਵਾਰਡ ਦੇ ਵਿੱਚ ਪਹੁੰਚ ਚੁੱਕੇ ਹਾਂ, ਜੋਤੀ ਨਗਰ ਦੇ ਕੋਲ ਹੈ। ਸੋ ਅੱਜ ਸਾਡੇ ਨਾਲ ਮੌਜੂਦ ਨੇ ਮਾਧੁਰੀ ਅਨੂ ਮਾਟਾ ਜੀ। ਲਗਾਤਾਰ ਲੋਕਾਂ ਤੇ ਵਿਚਰ ਰਹੇ ਆ, ਲੋਕਾਂ ਦਾ ਬਹੁਤ ਵਧੀਆ ਇਹਨਾਂ ਨੂੰ ਲੋਕਾਂ ਦਾ ਸਮਰਥਨ ਵੀ ਮਿਲ ਰਿਹਾ। ਸੋ ਆਓ ਗੱਲਬਾਤ ਕਰਦੇ ਹਾਂ ਕਿ ਕਿਸ ਤਰ੍ਹਾਂ ਇਹਨਾਂ ਨੂੰ ਲੱਗ ਰਿਹਾ ਇਸ ਵੇਲੇ ਕਿ ਚੋਣ ਮੈਦਾਨ ਦੇ ਵਿੱਚ ਲੋਕਾਂ ਦਾ ਸਹਿਯੋਗ ਕਿਸ ਤਰ੍ਹਾਂ ਮਿਲ ਰਿਹਾ। ਸੋ ਸਾਡੇ ਨਾਲ ਮੌਜੂਦ ਨੇ ਅਨੂ ਮੈਮ।
ਹਾਂਜੀ, ਨਮਸਕਾਰ ਜੀ, ਬਹੁਤ ਬਹੁਤ।
ਮੈਮ, ਜਿਸ ਤਰ੍ਹਾਂ ਇਸ ਵੇਲੇ ਕਾਫੀ ਤੁਸੀਂ ਚੁਣਾਵ ਦੇ ਵਿੱਚ ਫਸਟ ਟਾਈਮ ਆਏ ਹੋ ਕਿ
ਹਾਂਜੀ, ਇਸ ਚੁਣਾਵ 'ਚ ਮੈਂ ਫਸਟ ਟਾਈਮ ਆਈ। ਮੈਂ ਪਹਿਲਾਂ ਜਿਮਖਾਨਾ ਦੀ ਜੁਆਇੰਟ ਸੈਕਟਰੀ, ਉੱਥੇ ਚੁਣਾਵ ਲੜੇ ਹੋਏ।
ਅੱਛਾ ਜੀ।
ਹਾਂਜੀ।
ਤੇ ਮੈਮ, ਜਿਸ ਤਰ੍ਹਾਂ ਇਸ ਵੇਲੇ ਵਾਰਡ ਨੰਬਰ 31 ਤੋਂ ਤੁਸੀਂ ਖੜੇ ਹੋਏ, ਪਹਿਲੀ ਵਾਰ ਖੜੇ ਹੋਏ, ਤੁਹਾਨੂੰ ਕਿੱਦਾਂ ਦਾ ਲੋਕਾਂ ਨੂੰ ਮਿਲਦੇ ਹੋਏ ਡੋਰ ਟੂ ਡੋਰ ਕਿੱਦਾਂ ਦਾ ਲੱਗ ਰਿਹਾ?
ਮੈਨੂੰ ਲੋਕਾਂ ਨੂੰ ਮਿਲ ਕੇ ਬਹੁਤ ਅੱਛਾ ਲੱਗ ਰਿਹਾ ਹੈ, ਇੱਕ ਪਰਿਵਾਰ ਲੱਗ ਰਿਹਾ ਹੈ ਕਿ ਜਿਹੜਾ ਇਹ ਪਰਿਵਾਰ ਵਾਸਤੇ ਵੀ ਮੈਨੂੰ ਕੁਝ ਕਰਨਾ ਚਾਹੀਦਾ। ਮੇਰੇ ਨਾਲ ਮਤਲਬ ਆਪਣੇ ਲੱਗ ਰਹੇ ਸਾਰੇ। ਮੈਂ ਕਿਸੇ ਨਾਲ ਨਹੀਂ ਕੰਪੀਟੀਟਰ, ਮੈਂ ਆਪਣੇ ਆਪ 'ਚ ਇੱਕ ਅਲੱਗ ਆ। ਮੈਂ ਬੀਜੇਪੀ ਤੋਂ ਲੜੀ ਆ, ਮੈਨੂੰ ਸਾਰੇ ਜਾਣਦੇ ਔਰ ਮੈਂ ਦੇਖਦੀ ਆ ਸੜਕਾਂ ਜਾਂਦੀ ਵੀ ਆ ਜਿੱਦਾਂ ਡੋਰ ਟੂ ਡੋਰ ਕਰਨ, ਹਰ ਪਾਰਕ, ਗ੍ਰੀਨ ਪਾਰਕ ਕੀ, ਨਿਊ ਜਵਾਹਰ ਨਗਰ ਦਾ ਕੀ, ਡਿਫੈਂਸ ਕਾਲੋਨੀ ਦਾ ਕੀ, ਮੋਤਾ ਸਿੰਘ ਨਗਰ ਦਾ ਕੀ, ਬੁਰੇ ਹਾਲਤ, ਸੜਕਾਂ ਦੀ ਬੁਰੀ ਹਾਲਤ। ਲੋਕ ਤਾਂ ਉਲਟਾ ਚਾਹੁੰਦੇ ਚੇਂਜ ਲਿਆਓ। ਉਹ ਕਹਿੰਦੇ ਅਸੀਂ ਤੈਨੂੰ ਵੱਧ ਚੜ੍ਹ ਕੇ ਵੋਟ ਦਵਾਂਗੇ ਔਰ ਤੂੰ ਕੰਮ, ਸਾਨੂੰ ਪਤਾ ਤੂੰ ਕੰਮ ਕਰੇਂਗੀ ਸਾਡਾ, ਔਰ ਮੈਂ ਵਾਕਿਆ ਹੀ ਉਹਨਾਂ ਦਾ ਕੰਮ ਕਰਕੇ ਦਿਖਾਊਂਗੀ।
ਮੈਮ, ਜਿਸ ਤਰ੍ਹਾਂ ਦੇਖਿਆ ਜਾਵੇ ਇਸ ਵੇਲੇ ਕੂੜੇ ਦੀ ਸਮੱਸਿਆ ਤੇ ਪਾਣੀ ਦੀ ਸਮੱਸਿਆ ਤੇ ਸੀਵਰੇਜ ਸਮੱਸਿਆ, ਕਾਫੀ ਲੋਕਾਂ ਦੀ ਪਰੇਸ਼ਾਨੀ ਕਾਫੀ ਇਸ ਏਰੀਏ ਦੇ ਵਿੱਚ ਦੇਖਿਆ ਗਿਆ ਤੇ ਸੁਣਿਆ ਗਿਆ, ਕਾਫੀ ਮੀਡੀਆ ਦੇ ਵਿੱਚ ਵੀ ਕਾਫੀ ਉਜਾਗਰ ਰਿਹਾ। ਤੁਸੀਂ ਇਹਨਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਜੀ, ਇਹ ਸਮੱਸਿਆ ਅਗਰ ਕੋਈ ਚਾਹੇ ਤਾਂ ਠੀਕ ਹੋ ਸਕਦੀ ਹੈ। ਸਾਰਾ ਕੁਝ ਅਗਰ ਕੋਈ ਕਰਨਾ ਚਾਹੇ ਤਾਂ ਬਿਲਕੁਲ ਕਿਉਂ ਨਹੀਂ? ਇੰਨੀ ਸਾਡੇ ਕੋਲ ਸਟਰੈਂਥ ਹੈ, ਇੰਨੇ ਲੋਕ ਹੈ ਤੇ ਕਿਉਂ ਨਹੀਂ ਹੋਏ ਕੰਮ? ਸਾਰੇ ਲੋਕ ਅੱਜ ਕਿਉਂ ਕੰਪਲੇਂਟ ਕਰ ਰਹੇ ਹੈ? ਉਹਨਾਂ ਨੂੰ ਕਿਉਂ ਡੋਰ ਟੂ ਡੋਰ ਮੰਗਣ ਜਾਣਾ ਪੈ ਰਿਹਾ ਵੋਟਾਂ ਪੁਰਾਣੇ ਉਮੀਦਵਾਰਾਂ ਨੂੰ? ਮੈਂ ਤਾਂ ਨਵੀਂ ਆ, ਮੈਂ ਤਾਂ ਜਾਊਂਗੀ, ਮੈਂ ਤਾਂ ਅੱਗੋਂ ਉਹਨਾਂ ਨੂੰ ਕਵਾਂਗੀ, ਪਰ ਪੁਰਾਣਿਆਂ ਨੂੰ ਕਿਉਂ ਜਾਣਾ ਪੈ ਰਿਹਾ? ਉਹ ਕਿਉਂ ਆਪਣੀ ਵੋਟਾਂ ਵਾਸਤੇ ਮੰਗਣ ਜਾ ਰਹੇ? ਉਹਨਾਂ ਨੂੰ ਤਾਂ ਘਰ ਬੈਠੇ ਕਹਿਣਾ ਚਾਹੀਦਾ ਕਿ ਹਾਂਜੀ, ਅਸੀਂ ਬੜੇ ਕੰਮ ਕੀਤੇ ਹੋਏ। ਕਿਉਂ? ਕਿਉਂਕਿ ਉਹਨਾਂ ਨੇ ਕੰਮ ਨਹੀਂ ਕੀਤੇ ਹੋਏ, ਇਸ ਲਈ ਉਹਨਾਂ ਨੂੰ ਡੋਰ ਟੂ ਡੋਰ ਜਾਣਾ ਪੈ ਰਿਹਾ ਹੈ। ਔਰ ਮੈਨੂੰ ਜਾ ਕੇ ਇਹ ਸਭ ਸਾਰੇ ਮੇਰੇ ਨਾਲ ਬੜੇ ਖੁਸ਼ ਹੈ। ਉਹ ਕਹਿੰਦੇ ਨਹੀਂ, ਅਸੀਂ ਤੈਨੂੰ ਅੱਗੇ ਹੋ ਕੇ ਵੋਟ ਪਾਵਾਂਗੇ ਹੀ ਪਾਵਾਂਗੇ।
ਸੋ ਮੈਮ, ਇਸ ਵੇਲੇ ਜੇ 31 ਨੰਬਰ ਵਾਰਡ ਦੀ ਗੱਲ ਕਰੀਏ, ਇਸ ਵੇਲੇ ਜਿਹੜੀ ਕਿ ਕੂੜਾ ਔਰ ਜਿਹੜਾ ਕਿ ਕਾਫੀ ਲੋਕਾਂ ਦਾ ਵੀ ਇਸ ਤਰ੍ਹਾਂ ਲੋਕਾਂ ਦੀ ਕਾਫੀ ਸਮੱਸਿਆ ਵੀ ਦੇਖਣ ਨੂੰ ਮਿਲ ਰਿਹਾ ਵਾ, ਤੁਸੀਂ ਲੋਕ ਨੂੰ ਇਸ ਵੇਲੇ ਮਿਲ ਰਹੇ ਹੋ?
ਮੈਨੂੰ ਤਾਂ ਸਭ ਬਹੁਤ ਅੱਛੇ ਲੋਕ ਮਿਲ ਰਹੇ ਹੈ ਔਰ ਮੈਂ ਤਾਂ ਈਵਨ ਪਾਰਕ ਦੇ ਹਾਲ ਦੇਖ ਰਹੀ ਕਿ ਪਾਰਕ ਇੱਕ ਡੰਪ ਬਣਨ ਦੀ ਤਿਆਰੀ 'ਚ ਹੈ। ਕੂੜੇ ਦੇ ਡੰਪ ਬਣਦੇ ਪਏ ਪਾਰਕ। ਬਚਾ ਲਓ, ਅਜੇ ਵੀ ਬੀਜੇਪੀ ਨੂੰ ਵੋਟ ਦਿਓ, ਮੈਨੂੰ ਵੋਟ ਦਿਓ, ਬਚਾ ਲਓ ਆਪਣੇ ਸ਼ਹਿਰ ਨੂੰ। ਮੇਰੀ ਇਹੀ ਅਪੀਲ ਹੈ ਤੁਹਾਡੇ ਸਾਰਿਆਂ ਤੇ, ਆਪਣੀ ਸ਼ਹਿਰ ਨੂੰ ਸਮਾਰਟ ਸਿਟੀ ਬਣਾਓ ਵਧੀਆ। ਜਿੱਥੇ ਵਧੀਆ ਘਰ 'ਚ ਰਹਿੰਦੇ ਹੋ, ਅੰਦਰ ਇੰਨੇ ਸਾਫ਼, ਬਾਹਰ ਇੰਨਾ ਗੰਦ। ਪਲੀਜ਼ ਬਚਾ ਲਓ ਆਪਣੇ ਸ਼ਹਿਰ ਨੂੰ ਇਹਨਾਂ ਤੋਂ। ਅੱਗੇ ਤੁਸੀਂ ਦੋ ਵਾਰੀ ਉਹਨਾਂ ਨੂੰ ਦੇਖ ਚੁੱਕੇ ਹੋ, ਕਾਂਗਰਸ ਨੂੰ ਵੀ ਤੇ ਆਪ ਨੂੰ ਵੀ। ਤੇ ਮੈਂ ਚਾਹੁੰਦੀ ਹਾਂ ਕਿ ਇਸ ਵਾਰੀ ਮੈਨੂੰ ਮੌਕਾ ਦਿਓ, ਬੀਜੇਪੀ ਨੂੰ ਦਿਓ ਮੌਕਾ। ਔਰ ਪਲੀਜ਼ ਮੈਂ ਰਿਕੁਐਸਟ ਕਰਦੀ ਹਾਂ ਤੁਹਾਡੇ ਅੱਗੇ ਔਰ ਮੈਂ ਪੱਕਾ 100% ਖਰੀ ਉਤਰੂੰਗੀ, ਇਹ ਮੇਰੇ ਵਾਅਦਾ ਹੈ ਤੁਹਾਡੇ ਸਭ ਦਾ।
ਸੋ ਇਸ ਵੇਲੇ ਸਾਡੇ ਚੈਨਲ ਦੇ ਜ਼ਰੀਏ ਤੁਸੀਂ ਕੁਝ ਅਪੀਲ ਕਰਨਾ ਚਾਹੋਗੇ, ਜਿਹੜੇ ਲੋਕ ਤੁਹਾਡੇ ਏਰੀਏ ਦੇ ਲੋਕ ਦੇਖ ਰਹੇ ਆ, ਤੇ ਕਿਹੜੇ ਕਿਹੜੇ ਤੁਹਾਡੇ ਵਾਰਡ ਦੇ ਵਿੱਚ ਆਉਂਦੇ ਆ, ਤੁਸੀਂ ਦੱਸਣਾ ਚਾਹੋਗੇ ਮੈਮ?
ਮੇਰੇ ਵਾਰਡ ਚ ਆਉਂਦੇ ਜੋਤੀ ਨਗਰ ਜੀ, ਵਰਿਆਮ ਨਗਰ, ਗੁਰਜੇਪਾਲ ਨਗਰ, ਗਿਆਨ ਨਗਰ, ਛੋਟੀ ਬਾਰਾਦਰੀ ਪਾਰਟ 2 ਔਰ ਮੋਤਾ ਸਿੰਘ ਨਗਰ, ਗ੍ਰੀਨ ਪਾਰਕ ਔਰ ਗੋਲਡਨ ਐਵਨਿਊ ਫੇਜ਼ 2।
ਜੀ, ਤੋ ਆਪਣੇ ਵੋਟਰਾਂ ਨੂੰ ਕੁਝ ਅਪੀਲ ਕਰਨਾ ਚਾਹੋਗੇ ਮੈਮ?
ਮੈਂ ਆਪਣੇ ਵੋਟਰਾਂ ਨੂੰ ਰਿਕੁਐਸਟ ਕਰਨਾ ਚਾਹੂੰਗੀ ਕਿ ਪਲੀਜ਼ ਵੱਧ ਚੜ੍ਹ ਕੇ ਮੈਨੂੰ ਵੋਟ ਪਾਓ ਔਰ ਫਿਰ ਆਪਣੇ ਵਾਰਡ ਦਾ ਬਦਲਾਵ ਦੇਖੋ। ਮੈਂ ਉਹਨਾਂ ਦੇ ਸਾਰਿਆਂ ਨਾਲ ਮਿਲ ਕੇ, ਇਕੱਠੇ ਹੋ ਕੇ ਅਸੀਂ ਕੰਮ ਕਰਾਂਗੇ। ਮੈਂ ਇਹ ਨਹੀਂ ਕਿ ਮੈਂ, ਇਹ ਸਾਰੇ ਮੇਰੇ ਨਾਲ, ਮੇਰੇ ਜਗ੍ਹਾ ਉਹੀ ਹੋਣਗੇ ਕਿ ਉਹ ਕੰਮ ਕਰਨਗੇ ਔਰ ਮੈਂ ਹਰ ਟਾਈਮ ਉਹਨਾਂ ਨੂੰ ਅਵੇਲੇਬਲ ਹੋਊਂਗੀ ਮੇਰੇ ਨਾਲ, ਇਹ ਮੇਰਾ ਪ੍ਰੋਮਿਸ ਹੈ ਸਾਰਿਆਂ ਨੂੰ।
Thank you very much. ਤੋ ਇਸ ਸਮੇਂ ਅਸੀਂ ਵਾਰਡ ਨੰਬਰ 31 ਵਿੱਚ ਮੌਜੂਦ ਸਨ, ਮਾਧੁਰੀ ਅਨੂ ਮਟਾ ਜੀ ਸਾਡੇ ਨਾਲ ਮੌਜੂਦ ਸਨ ਤੇ ਲਗਾਤਾਰ ਡੋਰ ਟੂ ਡੋਰ ਪ੍ਰਚਾਰ ਕਰ ਰਹੇ ਹਨ, ਉਹਨਾਂ ਨੂੰ ਕਾਫੀ ਅੱਛਾ ਹੁੰਗਾਰਾ ਵੀ ਮਿਲ ਰਿਹਾ। ਸੋ ਇਸ ਦੇ ਨਾਲ ਸਾਨੂੰ ਦਿਓ ਇਜਾਜ਼ਤ, ਧੰਨਵਾਦ।